ਨਹੀਂ ਤਾਂ ਉਹਦੀ ਫਸਲ ਨੂੰ ਪੈ ਗਿਆ, ਫਸਲ ਆਵੇਗੀ ਤਾਂ ਅਸੀਂ ਦੇਵਾਂਗੇ। ਜਿਨ੍ਹਾਂ ਦਾ ਚਾਰ ਪੰਜ ਪੰਜ ਲੱਖ ਰੁਪਈਆ ਹੋਇਆ ਪਿਆ ਹੈ। ਤੇ ਇਸੇ ਤਰ੍ਹਾਂ ਹਰ ਇਹ ਜਿਹੜਾ ਇਸ ਇਹ ਪਾਣੀ ਦੇ ਅੰਦਰ ਹੈਗੇ ਨੂੰ, ਜਿਹੜੇ ਜ਼ਿਮੀਂਦਾਰ ਹੈਗੇ ਨੂੰ, ਸਭ ਨੂੰ ਇਵੇਂ ਹੀ ਕਾਰ ਹੈਗੀ, ਹਰ ਬੰਦਾ ਪਰੇਸ਼ਾਨ ਹੈਗਾ। ਡੀਸੀ ਸਾਹਿਬ ਜਾਂ ਸਾਡਾ ਨੇਤਾ ਹੈਗਾ ਹੈ, ਸਵਣਾ ਸਾਹਿਬ, ਇਹਨਾਂ ਦੀ ਸਾਡੀ ਸਾਰ ਲਈ ਜਾਵੇ, ਇਹਨਾਂ ਲੋਕਾਂ ਦਾ ਵੀ ਪਤਾ ਸੁਰ ਲਵਣ, ਇੱਥੇ ਰਾਸ਼ਨ ਪੜਾਇਆ ਪੜਾਇਆ ਜਾਵੇ ਮਾਲ ਵਾਸਤੇ, ਇਹ, ਅਹ, ਬੰਦਿਆਂ ਵਾਸਤੇ, ਇਹ ਸਾਨੂੰ ਮਦਦ ਚਾਹੀਦੀ ਹੈ। ਦੂਜੀ ਗੱਲ ਬੇੜੀ ਹੈਗੀ, ਬੇੜੀ ਕ੍ਰਿਕ ਹੈਗੀ ਹੈ, ਇਹ ਸਾਨੂੰ ਬੇੜੀ ਹੋਰ ਦਿੱਤੀ ਜਾਵੇ ਲੰਘਣ ਟੱਪਣ ਤੋਂ। ਅਸੀਂ ਸਦੋਂ ਤੋਂ ਇੱਥੇ ਰੱਖਣਾ ਚਾਹੁੰਦੇ ਹੈਗੇ। ਅੱਗੇ ਸਾਨੂੰ ਹੁਣ ਹੀ ਮਿਲੀ ਹੈ, ਦਸ ਪੰਦਰਾਂ ਦੇ ਹੋ ਗਏ, ਦਸ ਦੇ ਹੋ ਗਏ ਅਸੀਂ ਲਿਆਂਦੀ ਹੈ। ਪਿਛਲੀ ਵਾਰ ਮੈਂ ਮੰਗ ਕੀਤੀ ਸੀ ਵੀ ਸਾਨੂੰ ਬੇੜੀ ਚਾਹੀਦੀ, ਆਂਦੇ ਸੀ ਤਿੰਨ ਨੰਬਰ ਚ ਚੱਕ ਤੇ ਲੈ ਆਓ। ਅਸੀਂ ਆਖਿਆ ਉਹ ਤਿੰਨ ਨੰਬਰ ਚੱਕ ਲਿਆ ਨੇ, ਆਂਦਾ ਫਿਰ ਵਾਪਸ ਫੜਾ ਦੇ। ਮੈਂ ਕਿਹਾ ਅਸੀਂ ਨਹੀਂ ਲਿਆਂਦੇ, ਅਸੀਂ ਉਹ ਕੈਂਸਲ ਕਰ ਦਿੱਤੀ ਸੀ, ਪਰ ਦੀ ਵੀ ਗੱਲ ਹੈਗੀ ਸੀ। ਤੇ ਅਸੀਂ ਤੇ ਇਹ ਆਨੇ ਵੀ ਸਾਨੂੰ ਬੇੜੀ ਇੱਥੇ ਹਰ ਵੇਲੇ ਦੀ ਸਹੂਲਤ ਚਾਹੀਦੀ ਏ, ਜਿਹੜੀ ਲੰਘਣ ਟੱਪਣ ਤੋਂ ਅਸੀਂ ਸਹੀ ਰਹੀਏ। ਤੇ ਪ੍ਰਸ਼ਾਸਨ, ਪਾਣੀ ਤਾਂ ਆਂਦਾ ਜਾਂਦਾ ਰਹਿਣਾ, ਜੇ ਬੰਨ ਬੁੰਨ ਪੈ ਗਿਆ ਤੇ ਮੁੜ ਕੋ ਸਾਨੂੰ ਸਾਰਾ ਮਿਲ ਜਾਵੇਗਾ, ਨਹੀਂ ਤਾਂ ਫਸਲ ਐਵੇਂ ਤਬਾਹ ਹੁੰਦੀ ਹੈ ਤੇ ਜਿਹੜਾ ਜ਼ਿਮੀਂਦਾਰ ਉਹ ਪਿਛਾਂ ਹੀ ਪਿਛਾਂ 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 ਹੀ ਚੱਲਿਆ ਜਾਂਦਾ ਹੈ। ਕੁਰਸੀਆਂ ਤਾਂ ਕੁਰਸੀ ਸੰਭਾਲ ਲੈਣੀ ਏ, ਅਸੀਂ ਵੋਟਾਂ ਪਾ ਦੇਣੀਆਂ ਨੇ, ਉਹ ਆਦਾ ਉਹ ਤਾਂ ਚਲੇ ਜਾਣੇ ਨੂੰ ਬਸ। ਮੂੰਗੀ ਖਰਾਬ ਹੋ ਗਈ ਸੀ, ਉੱਥੇ ਹੁਣ ਪਾਣੀ ਵਗੀ ਜਾਂਦਾ, ਜਿਹੜੀ ਚਾਰ ਕਿੱਲੇ ਮੂੰਗੀ ਸੀ ਉਹ ਤਬਾਹ ਹੋ ਗਈ ਸੀ ਤੇ ਹੁਣ ਜਿਹੜਾ ਦਸ ਕਿੱਲੇ ਝੋਨਾ ਹੈ ਉਹ ਵੀ ਤਬਾਹ ਹੋ ਗਿਆ।
ਹਾਂਜੀ।
ਸਾਡੀ ਬੇਨਤੀ ਇਹ ਹੈਗੀ ਵੀ ਜਿਹੜੇ ਅਸੀਂ ਇੱਥੇ ਢਾਣੀਆਂ ਤੇ ਬੈਠੇ ਹੈਗੇ, ਘੱਟ ਤੋਂ ਘੱਟ ਦਸ ਪੰਦਰਾਂ ਢਾਣੀਆਂ ਹੈਗੀਆਂ ਨੂੰ।
ਇਸ ਜੀ, ਨਾਮ ਤੇ ਪਿੰਡ ਦੀ।
ਹਾਂਜੀ।
ਨਾਮ, ਪਿੰਡ, ਢਾਣੀਆਂ।
ਪਿੰਡ ਅਹ, ਖੁਰਕਾ ਗੁੱਦੜ ਬਣੀ ਦੀ ਤੇ ਅਸੀਂ ਇੱਥੇ ਗੁੱਦੜ ਬਣੀ ਤੇ ਖਾਜੇ ਪੀਰ ਦੇ ਵਿਚਕਾਰ ਹੈਗੇ ਆ। ਇੱਥੇ ਮੇਰੀ ਵੀ ਢਾਣੀ ਹੈਗੀ, ਮੈਂ ਗੁਰਨਾਮ ਸਿੰਘ ਆ, ਉਹਦੇ ਸਾਹਿਬ ਸਾ- ਸਰਪੰਚ ਅਹ, ਨਜਾਬਤ ਸਿੰਘ ਹੈ, ਔਰ ਇਹਦੂ ਆਪਣਾ ਜਿੰਨਾ ਬੇੜੀ ਲਿਆਂਦੀ ਉਹਦਾ ਭਗਵਾਨ ਸਿੰਘ ਹੈਗਾ, ਹੋਰ ਵੀ ਬ- ਬੜੀਆਂ ਢਾਣੀਆਂ ਅੱਗੇ ਹੈਗੀਆਂ ਨੂੰ, ਜਿਹੜੇ ਇਸ ਬੇੜੀ ਤੋਂ ਲੰਘ ਤੇ ਲੋਕ ਤੇ ਤ- ਤੰਗ ਤੇ ਪਰੇਸ਼ਾਨ, ਉਹਨਾਂ ਨੂੰ ਕੋਈ ਵੀ ਸਹੂਲਤ ਨਹੀਂ ਮਿਲੇਗੀ। ਅਜੇ ਵੀ ਅਸੀਂ ਉਸ ਗੱਲ ਤੋਂ ਵਾਂਝੇ ਹੈਗੇ ਆ। ਸਾਨੂੰ ਇਹ ਪ੍ਰਸ਼ਾਸਨ ਜਿਹੜਾ ਹੈਗਾ ਵੀ ਸਾਡੀ ਮਦਦ ਕਰੇ, ਸਾਨੂੰ ਰਾਸ਼ਨ ਪਾਣੀ ਆ ਤੇ ਦੇਵਣ ਜਾਂ ਕਿਸੇ ਤਰ੍ਹਾਂ ਸਾਡਾ ਹੱਲ ਕੀਤਾ ਜਾਵੇ। ਮਾਲ ਡੰਗਰ ਵੀ ਸਾਡਾ ਭੁੱਖਾ ਕੁਛ, ਮੈਂ ਤਾਂ ਮਾਲ ਡੰਗਰ ਪਿੱਛਾ ਲੈ ਤੇ ਗਿਆ ਚਲਾਗਾ ਤੇ ਅਸੀਂ ਇੱਥੋਂ ਅਹ, ਘੱਟ ਹੀ ਹੈਗੇ, ਇੱਕ ਦੋ ਜਣੇ, ਦੂਜੇ ਪਿੱਛਾ ਅਹ, ਭੇਜ ਦਿੱਤੇ ਹੈਗੇ ਨੇ ਪਿੰਡ ਕਿਸੇ ਹੋਰ ਰਿਸ਼ਤੇਦਾਰਾਂ ਵਿੱਚ। ਤੇ ਇੱਥੇ ਏਕੜ ਜਿਹੜੀ ਜ਼ਮੀਨ ਮੇਰੀ ਸੀ ਤੇਰਾਂ ਕਿੱਲੇ, ਤੇਰਾਂ ਦੇ ਤੇਰਾਂ ਤਬਾਹ ਹੋ ਗਈ। ਕੁਛ ਪਹਿਲਾਂ ਮੂੰਗੀ ਹੋ ਗਈ ਸੀ, ਸੇਮ ਨਾਲੀ ਦਾ ਪਾਣੀ ਹਟਵਾ ਆਇਆ ਸੀ, ਉਹਦੇ ਨਾਲ ਹੋ ਗਈ। ਕੁਛ ਹੁਣ ਜਿਹੜਾ ਦਸ ਕਿੱਲੇ ਝੋਨਾ ਸੀ ਉਹ ਤਬਾਹ ਹੋ ਗਿਆ। ਤੇ ਇਸ ਤਰ੍ਹਾਂ ਵੀ ਇਹ ਪ੍ਰਸ਼ਾਸਨ ਨੂੰ ਹੈਗਾ ਵੀ ਹਰ ਸਹੂਲਤ ਵਿੱਚ ਪੂਰੇ ਲੈਣ। ਵਾਅਦੇ ਤਾਂ ਵੱਡੇ ਵੱਡੇ ਕਰਦੇ ਨੇ, ਬੜੇ ਤਕੜੇ ਤਕੜੇ ਕਰ ਦਿੰਦੇ ਨੇ, ਐ ਕਰਦੇ ਸਾਂ, ਉਹ ਕਰਦੇ ਸਾਂ, ਪਰ ਅਗਾਂਹ ਵਾਅਦਾ ਕੋਈ ਵੀ ਨਹੀਂ ਪੂਰਾ ਹੁੰਦਾ। ਜਿਹੜੇ ਥੱਲੇ ਪ੍ਰਸ਼ਾਸਨ ਹੁੰਦਾ ਉਹ ਸਾਨੂੰ ਲੁੱਟ ਕੇ ਖਾ ਜਾਂਦਾ ਹੈ। ਤੇ ਹੁਣ ਦੀ ਅੱਜ ਦੀ ਤਰੀਕ ਦੇ ਵਿੱਚ ਜਿਹੜਾ ਹੈਗਾ ਵੀ ਸਾਡੀ ਸਾਰ ਲਈ ਜਾਵੇ, ਇਹਨਾਂ ਜਿਹੜੇ ਆ ਸੰਗਤ ਖੜੀ ਏ ਇਹਨਾਂ ਦੀ ਮਦਦ ਕੀਤੀ ਜਾਵੇ। ਅੱਗੇ ਤੋਂ ਇਹ ਹੈਗਾ ਵੀ ਜਿਹੜਾ ਜਿਵੇਂ ਲੋਕਾਂ ਕਨਾ ਨੇ ਮੰਗ ਮੰਗੀ ਏ ਵੀ ਸਾਨੂੰ ਇਸ ਦੀ ਮੁਆਵਜ਼ੇ ਦੀ ਮੰਗ ਨਹੀਂ ਚਾਹੀਦੀ, ਪਰ ਮੁਆਵਜ਼ੇ ਦੀ ਮੰਗ ਇਸ ਟਾਈਮ ਹੈਗੀ ਏ। ਉਸ ਤੋਂ ਬਾਅਦ ਜਿਹੜਾ ਸਰਕਾਰ ਵੱਲੋਂ ਹੈਗਾ ਵੀ ਸਾਨੂੰ ਬੰਨ ਪਾਇਆ ਜਾਵੇ, ਇਸ ਬੰਨ ਪਾਏ ਦੇ ਬਾਰੇ ਸਾਡਾ ਬਚਾਅ ਹੋਇਆ ਜਾਵੇ ਕਿਸੇ ਤਰ੍ਹਾਂ। ਇਹ ਜਿਹੜੀ ਇੰਨੀ ਏਕੜ, ਹਜ਼ਾਰਾਂ ਏਕੜ ਖੁਰਕਾ ਗੁੱਦੜ ਬਣੀ ਦੀ ਪੈਲੀ ਡੁੱਬਦੀ ਏ, ਇਹ ਕੁਛ ਬਚਤ ਹੋਈ ਜਾਵੇ। ਵੀ ਜੇ ਬੰਨ ਪਵੇਗਾ ਤੇ ਬਚਤ ਹੋਵੇਗੀ, ਤੇ ਨਾ ਪਵੇਗਾ ਇਸੇ ਤਰ੍ਹਾਂ ਲੋਕ ਡੁੱਬਦੇ ਰਹਿੰਦੇ ਨੇ। ਇਹਨਾਂ ਦੀ ਪੈਲੀਆਂ, ਜਿਹੜੀ ਪੈਲੀਆਂ ਵੀ ਖਰਾਬ ਹੋ ਜਾਂਦੀਆਂ ਨੂੰ ਤੇ ਜਿਹੜੀਆਂ ਫਸਲਾਂ ਵੀ ਖਰਾਬ ਹੋ ਜਾਂਦੀਆਂ ਨੂੰ।
ਤੇ ਪੰਜ ਸਾਲ ਅੱਗੇ ਅੱਗੇ ਪੰਜ ਸਾਲ ਪਿੱਛੇ ਗਏ ਚਲੇ ਸੀ, ਹੁਣ ਫਿਰ ਪੰਜ ਸਾਲ ਪਿੱਛੇ ਗਏ। ਹੁਣ ਕੋਈ ਥੋੜਾ ਜਿਹਾ ਉੱਪਰ ਹੋਣ ਲੱਗੇ ਹੈ, ਹੁਣ ਫਿਰ ਪੰਜ ਸਾਲ ਪਿੱਛੇ ਚਲੇ ਗਏ।